ਇਹ ਕਮਰਾ ਇੰਨਾ ਨੀਵਾਂ ਹੈ ਤੇ ਕੀ ਹਾਲਾਤ ਹੈ, ਕਿਵੇਂ ਪਾਣੀ ਆ ਜਾਂਦਾ ਹੈ?
ਮੀਂਹ ਦਾ ਪਾਣੀ ਆ ਜਾਂਦਾ, ਕੋਹ ਕੋਹ ਨਾਲੀ ਦਾ ਪਾਣੀ ਆ ਜਾਂਦਾ ਹੈ, ਅੰਦਰ ਵੜਿਆ ਨਹੀਂ ਜਾਂਦਾ, ਬਹੁਤ ਤੰਗ ਆ ਮੈਂ।
ਹੂੰ। ਕਿੰਨੇ ਘਰਾਂ 'ਚ ਕੰਮ ਕਰਦੇ ਹੋ?
ਤਿੰਨਾਂ ਚ ਘਰਾਂ 'ਚ ਮੈਂ ਕੰਮ ਕਰਦੀ ਹਾਂ।
ਅੱਛਾ, ਤੇ ਤਿੰਨਾਂ ਘਰਾਂ ਤੇ ਜਿਹੜੇ ਪੈਸੇ ਮਿਲਦੇ ਫਿਰ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ, ਚੱਲ ਜਾਂਦਾ?
ਹਾਂ, ਇਸ ਤਰ੍ਹਾਂ ਹੀ ਕੁਛ ਪਿਲਸਣ ਤੋਂ ਕਰਦੀ ਹਾਂ, ਕੁਛ ਆਪਦਾ ਆਟਾ ਦਾਣਾ ਇਸ ਤਰ੍ਹਾਂ ਪਿੰਡ 'ਚੋਂ ਮੰਗ ਕੇ ਲਿਆ ਕੇ ਕਰ ਲੈਂਦੀ।
ਕਿਵੇਂ ਘਰ ਦਾ ਗੁਜ਼ਾਰਾ ਚੱਲਦੇ ਫਿਰ, ਰੋਟੀ ਪਾਣੀ ਕਿੱਥੋਂ ਆਉਂਦਾ ਹੈ, ਕਿਸ ਤਰ੍ਹਾਂ ਫਿਰ ਪੈਸੇ ਆਉਂਦੇ ਆ?
ਰੋਟੀ ਪਾਣੀ ਮੈਂ ਇਸ ਤਰ੍ਹਾਂ ਮਿਹਨਤ ਕਰਦੀ, ਲੋਕਾਂ ਦੇ ਘਰਾਂ ਤੋਂ ਪੋਚੇ ਲਾ ਲਾ ਕੇ ਮੈਂ ਦਿਹਾੜੀਆਂ ਕਰਦੀ ਰਹਿੰਦੀ, ਕਦੀ ਕਿਸੇ ਦੇ ਕਿੱਲੋ ਦੋ ਕਿੱਲੋ ਤੇ।
ਇਹੋ ਜਿਹੇ ਹਾਲਾਤ ਜਦੋਂ ਆਉਂਦੇ ਆ ਤੇ ਫਿਰ ਮਨ ਨੂੰ ਦੁੱਖ ਨਹੀਂ ਆਉਂਦਾ ਫਿਰ ਵੀ ਇਸ ਤਰ੍ਹਾਂ ਮੰਗਣਾ ਪਊਗਾ?
ਬੜਾ ਦੁੱਖ ਆਉਂਦਾ, ਬੜਾ ਰੋਂਦੀ ਆਪਣੇ ਆਪ 'ਚ ਮੈਂ, ਬੜੀ ਮੈਂ ਦੁਖੀ ਹਾਂ, ਕੀ ਕਰਾਂ, ਕੋਈ ਨਹੀਂ ਗਾ ਲਾਗੇ ਲੱਗਣ ਵਾਲਾ, ਕੀ ਕਰਾਂ, ਕਿਹਨੂੰ ਆਖਾਂ।
ਹੂੰ ਹੂੰ ਹੂੰ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਚਤਾਲੇ ਵਿੱਚ ਪਹੁੰਚੇ ਹਾਂ ਤਾਂ ਇੱਕ ਸੱਤਰ ਸਾਲ ਦੀ ਬਜ਼ੁਰਗ ਮਾਤਾ ਕੋਲ ਪਹੁੰਚੇ ਹਾਂ, ਜਿਹਦਾ ਇੱਕੋ ਹੀ ਕਮਰਾ ਹੈ, ਉਹ ਵੀ ਢਾਈ ਤਿੰਨ ਫੁੱਟ ਨੀਵਾਂ ਹੈ ਤੇ ਕਦੀ ਮੀਂਹ ਦਾ ਪਾਣੀ ਆ ਜਾਂਦਾ ਹੈ ਤੇ ਕਦੀ ਬਾਹਰ ਨਾਲੀ ਦਾ ਪਾਣੀ ਆ ਜਾਂਦਾ ਹੈ ਤੇ ਪਤਾ ਨਹੀਂ ਕਿਹੜੇ ਵੇਲੇ ਉਹ ਕੱਚੀ ਛੱਤ ਹੈ ਉੱਤੋਂ ਮਾਤਾ ਦੇ ਉੱਤੇ ਡਿੱਗ ਪੈਣਾ ਹੈ। ਇੱਕ ਕਮਰਾ ਸਰਕਾਰ ਵੱਲੋਂ ਆਇਆ ਸੀ ਤੇ ਉਹ ਇਸ ਤਰ੍ਹਾਂ ਹੀ ਵਲਿਆ ਰਹਿ ਗਿਆ, ਨਾ ਤਾਂ ਉੱਤੇ ਛੱਤ ਪਈ ਨਾ ਕੁਝ ਹੋਇਆ, ਉਸ ਤਰ੍ਹਾਂ ਹੀ ਰਹਿ ਗਿਆ। ਇੱਕ ਢਾਰਾ ਹੈ, ਉਹਨੇ ਗਾਂ ਰੱਖੀ ਆ, ਉਹ ਆਪ ਹੀ ਇਕੱਲੀ ਪੱਠੇ ਲਿਆਉਂਦੀ ਆ ਤੇ ਆਪ ਹੀ ਪਾਉਂਦੀ ਆ ਤੇ ਆਪ ਹੀ ਲੋਕਾਂ ਦੇ ਘਰਾਂ ਵਿੱਚ ਜਿਹੜਾ ਸਫਾਈ ਦਾ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੀ ਹੈ। ਆਓ ਮੈਂ ਤੁਹਾਨੂੰ ਘਰ ਦੇ ਹਾਲਾਤ ਪਹਿਲਾਂ ਤਸਵੀਰਾਂ ਰਾਹੀਂ ਵਿਖਾਉਂਦੇ ਹਾਂ ਕਿ ਕੀ ਹਾਲਾਤ ਨੇ ਇਸ ਮਾਤਾ ਦੇ। ਤੁਸੀਂ ਵੇਖ ਸਕਦੇ ਕਿ ਥੱਲੇ ਕਿੰਨਾ ਨੀਵਾਂ ਹੈ ਤੇ ਜਿਹੜਾ ਥੱਲੇ ਕੱਚਾ ਹੈਗਾ ਹੈ ਤੇ ਪਾਣੀ ਜਿਹੜਾ ਕਦੀ ਤਾਂ ਬਾਰਿਸ਼ ਦਾ ਆ ਜਾਂਦਾ ਹੈ ਤਾਂ ਕਦੀ ਨਾਲੀ ਦਾ ਆ ਜਾਂਦਾ ਹੈ, ਬਾਹਰ ਨਾਲੀ ਆ। ਉੱਤੋਂ ਵੀ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਕ ਤਸਵੀਰ ਵਿਖਾਈ ਜਾਵੇ, ਪਤਾ ਨਹੀਂ ਕੱਚੀ ਛੱਤ ਕਿਹੜੇ ਵੇਲੇ ਮਾਤਾ ਦੇ ਉੱਤੇ ਡਿੱਗ ਪੈਣਾ ਹੈ। ਮਾਤਾ ਸਾਡੇ ਨਾਲ ਮੌਜੂਦ ਹੈ, ਉਹ ਆਪਾਂ ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਮ ਆ ਤੇ ਕਿਹੜਾ ਪਿੰਡ ਹੈ ਇਹ?
ਗਿਆਨ ਕੌਰ ਆ ਤੇ ਪਿੰਡ ਚਤਾਲਾ ਏ।
ਕੀ ਹਾਲਾਤ ਆ? ਇਕੱਲੀ ਰਹਿੰਦੀ ਆ ਘਰ, ਕੀ ਹਾਲਾਤ ਆ ਘਰ ਦੇ?
ਕੱਲੀ ਰਹਿੰਦੀ ਆ ਵੀਰ, ਵੇਖ ਲਓ, ਕੋਈ ਨਹੀਂ ਗਾ ਮੇਰੇ ਲਾਗੇ, ਉਹ ਕਿਆ ਕੱਲੀ ਰਹਿਣ ਡਈ ਆ ਤੇ ਦੋਹਤੀ ਦੋਹਤਾ ਮੈਂ ਰੱਖੇ ਆ।
ਹਾਂ। ਅੱਛਾ ਅੱਛਾ
ਆ ਬਸ ਉਹਨਾਂ ਦਾ ਮਾਂ ਪਿਓ ਅੰਗ ਹੀ ਨਾ, ਉਹ ਮੈਂ ਕੱਲ ਤਾਂ ਰੱਖੇ ਆ।
ਅੱਛਾ। ਤੇ ਇਹ ਕਮਰਾ ਇੰਨਾ ਨੀਵਾਂ ਹੈ ਤੇ ਕੀ ਹਾਲਾਤ ਹੈ, ਕਿਵੇਂ ਪਾਣੀ ਆ ਜਾਂਦਾ ਹੈ?
ਮੀਂਹ ਦਾ ਪਾਣੀ ਆ ਜਾਂਦਾ, ਕੋਹ ਕੋਹ ਨਾਲੀ ਦਾ ਪਾਣੀ ਆ ਜਾਂਦਾ ਹੈ, ਅੰਦਰ ਵੜਿਆ ਨਹੀਂ ਜਾਂਦਾ, ਬਹੁਤ ਤੰਗ ਆ ਮੈਂ।
ਹੂੰ ਹੂੰ।
ਹਾਂਜੀ।
ਤੇ ਕਿਵੇਂ ਘਰ ਦਾ ਗੁਜ਼ਾਰਾ ਚੱਲਦੇ ਫਿਰ, ਰੋਟੀ ਪਾਣੀ ਕਿੱਥੋਂ ਆਉਂਦਾ ਹੈ, ਕਿਸ ਤਰ੍ਹਾਂ ਫਿਰ ਪੈਸੇ ਆਉਂਦੇ ਆ?
ਰੋਟੀ ਪਾਣੀ ਮੈਂ ਇਸ ਤਰ੍ਹਾਂ ਮਿਹਨਤ ਕਰਦੀ, ਲੋਕਾਂ ਦੇ ਘਰਾਂ ਤੋਂ ਪੋਚੇ ਲਾ ਲਾ ਕੇ ਮੈਂ ਦਿਹਾੜੀਆਂ ਕਰਦੀ ਰਹਿੰਦੀ, ਕਦੀ ਕਿਸੇ ਦੇ ਕਿੱਲੋ ਦੋ ਕਿੱਲੋ ਤੇ।
ਅੱਛਾ।
ਆਹੋ, ਤੇ ਬਹੁਤ ਮੰਦਾ ਹਾਲ ਆ, ਹੋਰ ਮੇਰਾ ਕੋਈ ਸਹਾਰਾ ਨਹੀਂ ਮੈਨੂੰ।
ਤਾਂ ਉਹ ਕਮਰਾ ਇੱਕ ਜਿਹੜਾ ਉਤਰਾ ਹੀ ਵਲਿਆ ਉਹਦਾ ਉਹ ਕੀ ਚੱਕਰ ਆ?
ਉਹ ਮੁੰਡਾ ਹੀ ਵੱਡਾ, ਉਹਨੇ ਕਮਰਾ ਢਾਹ ਜਾਂਦਾ ਰਿਹਾ ਤੇ ਮੈਂ ਪਾਉਣੀ ਹਾਂ, ਉਹ ਢਾਹ ਜਾਂਦਾ ਸੀ।
ਹੂੰ।
ਸਰਕਾਰੀ ਕਮਰਾ ਆ ਉਹ, ਮੇਰੇ ਪਾਸ ਖੇ ਪੈਸੇ ਹੋ ਗਏ ਆ।
ਅੱਛਾ।
ਹਾਂਜੀ।
ਹੁਣ ਕੋਈ ਸਰਕਾਰੀ ਸਹੂਲਤੀ ਸਹੂਲਤ, ਕੋਈ ਪੈਨਸ਼ਨ, ਕੋਈ ਕਣਕ ਮੰਗ- ਮਿਲਦੀ ਆ ਕੋਈ?
ਦਸ ਪੰਦਰਾਂ ਕਿਲੋ ਕੱਲੀ ਨੂੰ ਕਣਕ ਮਿਲਦੀ ਆ ਤੇ ਪਿਲਸਣ ਆਉਂਦੀ ਆ ਵਿਧਵਾ 'ਚ।
ਹਾਂ। ਅੱਛਾ।
ਹੋਰ ਕੋਈ ਮੈਨੂੰ ਸਹੂਲਤ ਨਹੀਂ ਗੀ।
ਪਤੀ ਨੂੰ ਕਿੰਨਾ ਚਿਰ ਹੋ ਗਿਆ ਮੌਤ ਹੋਈ ਨੂੰ?
ਪਤੀ ਨੂੰ ਹੋ ਗਏ ਪੰਦਰਾਂ ਸੋਲਾਂ ਸਾਲ ਇਸ ਤਰ੍ਹਾਂ ਹੋਏ ਨੂੰ।
ਅੱਛਾ। ਤੇ ਪੰਦਰਾਂ ਸੋਲਾਂ ਸਾਲ ਤੋਂ ਫਿਰ ਇਸ ਤਰ੍ਹਾਂ ਹੀ ਗੁਜ਼ਾਰਾ ਚਲਾ ਰਹੇ ਹੋ?
ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਚਲਾ ਰਹੀ ਹਾਂ।
ਕਿੰਨੇ ਘਰਾਂ 'ਚ ਕੰਮ ਕਰਦੇ ਹੋ?
ਤਿੰਨਾਂ ਚ ਘਰਾਂ 'ਚ ਮੈਂ ਕੰਮ ਕਰਦੀ ਹਾਂ।
ਅੱਛਾ।
ਹਾਂ।
ਤੇ ਤਿੰਨਾਂ ਘਰਾਂ 'ਤੇ ਜਿਹੜੇ ਪੈਸੇ ਮਿਲਦੇ ਫਿਰ ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਹੈ, ਚੱਲ ਜਾਂਦਾ?
ਇਸ ਤਰ੍ਹਾਂ ਹੀ ਕੁਛ ਪਿਲਸਣ ਤੋਂ ਕਰਦੀ ਹਾਂ, ਕੁਛ ਆਪਦਾ ਆਟਾ ਦਾਣਾ ਇਸ ਤਰ੍ਹਾਂ ਪਿੰਡ 'ਚੋਂ ਮੰਗ ਕੇ ਲਿਆ ਕੇ ਕਰ ਲੈਂਦੀ ਗੁਜ਼ਾਰਾ।
ਅੱਛਾ।
ਹੋਰ ਕੋਈ ਮੇਰਾ ਗੁਜ਼ਾਰਾ ਨਹੀਂ ਗਾ।
ਕਦੀ ਪਿੰਡ ਦੀ ਪੰਚਾਇਤ ਨੂੰ ਨਹੀਂ ਆਖਿਆ ਸਾ ਮੈਨੂੰ ਕਮਰਾ ਹੀ ਪਾ ਦਿਓ ਕੋਈ, ਮੇਰੇ ਆ ਆ ਥੱਲਿਓਂ ਹਾਲਾਤ ਹੀ ਸੁਧਾਰ ਦਿਓ, ਪਾਣੀ ਰੋਕ ਦਿਓ ਬਾਹਰੋਂ ਜਿਹੜਾ ਅੰਦਰ ਨਾ ਆਵੇ?
ਆਖਿਆ ਹੈ, ਕੌਣ ਸਾ ਕਰਦਾ ਮੇਰਾ?
ਹੂੰ।
ਤੇ ਹਾਰ ਕੇ ਹੰਬ ਕੇ ਬਹਿ ਜਾਂਦੀ ਹਾਂ ਮੈਂ।
ਅੱਛਾ।
ਹਾਂ।
ਹੂੰ।
ਉਹ ਕਿਆ ਹੁਣ ਤੇ
ਫਿਰ ਇਹੋ ਜਿਹੇ ਹਾਲਾਤ ਜਦੋਂ ਆਉਂਦੇ ਆ ਤੇ ਫਿਰ ਮਨ ਨੂੰ ਦੁੱਖ ਨਹੀਂ ਆਉਂਦਾ ਫਿਰ ਵੀ ਇਸ ਤਰ੍ਹਾਂ ਮੰਗਣਾ ਪਊਗਾ?
ਬੜਾ ਦੁੱਖ ਆਉਂਦਾ, ਬੜਾ ਰੋਨੀ ਆਪਣੇ ਆਪ 'ਚ ਮੈਂ, ਬੜੀ ਮੈਂ ਦੁਖੀ ਹਾਂ, ਕੀ ਕਰਾਂ?
ਹੂੰ। ਹੂੰ। ਹੂੰ।
ਕੋਈ ਨਹੀਂ ਗਾ ਲਾਗੇ ਲੱਗਣ ਵਾਲਾ, ਕੀ ਕਰਾਂ, ਕਿਹਨੂੰ ਆਖਾਂ?
ਹੂੰ।
ਪਰਮਾਤਮਾ ਨੂੰ ਫਿਰ ਦੋਸ਼ ਦਿੰਦੀ ਹਾਂ, ਫਿਰ ਪਰਮਾਤਮਾ ਤੂੰ ਆ।
ਹੂੰ।
ਹਾਂ ਗੱਲ ਆ।
ਤਾਂ ਉਮਰ ਕਿੰਨੀ ਹੋ ਗਈ, ਕਿੰਨੀ ਉਮਰ ਦੇ ਵਿੱਚ ਤਿੰਨਾਂ ਚੌਂ ਘਰਾਂ ਦਾ ਕੰਮ ਕਰਦੇ ਹੋ?
ਸੱਤਰ ਸਾਲ ਦੀ ਉਮਰ ਹੋ ਗਈ ਆ ਤੇ ਉਦੋਂ ਦੀ ਮੈਂ ਇਹੋ ਛੱਜ ਛਾਨਣੀ ਲੈ ਕੇ ਤੁਰੀ ਫਿਰਦੀ, ਆਪਦੀ ਮਿਹਨਤ ਕਰਦੀ ਖਾਂਦੀ ਹਾਂ।
ਅੱਛਾ। ਕਦੀ ਕੋਈ ਰਿਸ਼ਤੇਦਾਰ ਆਇਆ ਹੋਵੇ, ਕੋਈ ਤੁਹਾਡੀ ਮਦਦ ਕਰ ਦਈਏ, ਕੋਈ ਕਮਰਾ ਪਾ ਦਈਏ, ਕੋਈ ਮਿੱਟੀ ਪਾ ਦਈਏ?
ਨਹੀਂ ਨਹੀਂ, ਕੋਈ ਰਿਸ਼ਤੇਦਾਰ ਨਹੀਂ ਕਰਦਾ, ਕੋਈ ਦਸ ਰੁਪਈਏ ਨਹੀਂ ਦੇ ਕੇ ਖੁਸ਼ ਵੀਰਾ ਮੈਨੂੰ ਤੇ ਹੋਰ ਮੇਰੀ ਮਦਦ ਕਿਹਨੇ ਕਰਨੀ ਆ?
ਹੂੰ। ਹੂੰ।
ਇਹ ਆਪਦੇ ਕੱਖਾਂ 'ਚ ਆਪੇ ਸੜਦੀ ਫਿਰਦੀ।
ਤੇ ਜਿਹੜੇ ਐਨ ਆਰ ਆਈ ਵੀਰ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਕਮਰਾ ਪਾ ਕੇ ਦਿੰਦੇ ਨੇ, ਘਰ ਬਣਾ ਕੇ ਦਿੰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੀ ਆ? ਪਾਣੀ ਪੂਣੀ ਦਾ ਇੰਤਜ਼ਾਮ ਹੈਗਾ ਘਰ?
ਹਾਂ, ਪਾਣੀ ਦਾ ਮੋਟਰ ਹੈਗੀ ਆ, ਪਹਿਲੋਂ ਜਵਾਨੀ ਬਾਰੇ ਚਲਵਾ ਲਈ ਆ।
ਹਾਂ।
ਹੁਣ ਮੈਂ ਹੱਥ ਜੋੜਦੀ ਆ ਵੀ ਕੋਈ ਮੇਰਾ ਕਮਰਾ ਪਾ ਦੇ, ਮੇਰੀ ਸੁਣ ਲੈ ਕੋਈ ਭੈਣ ਭਰਾ, ਮੈਂ ਕਿਤੇ ਛੱਤ ਚੰਗੀ ਥੱਲੇ ਬਹਿ ਜਾ।
ਹੂੰ। ਹੂੰ। ਜਦੋਂ ਕੋਈ ਮੀਂਹ ਆਉਂਦਾ ਏ, ਜਦੋਂ ਫਿਰ ਪਾਣੀ ਭਰ ਜਾਂਦਾ ਏ ਅੰਦਰ, ਫਿਰ ਰਾਤ ਕਿੱਥੇ ਸੌਂਦੇ ਹੋ? ਤੇ ਫਿਰ ਡਰ ਨਹੀਂ ਲੱਗਦਾ ਵੀ ਛੱਤ ਉੱਤੇ ਡਿੱਗ ਪਊਗੀ?
ਤੇ ਬੈਠੀ ਰਹਿੰਦੀ ਆ, ਕੀ ਕਰਾਂ, ਬੈਠੀ ਆਪਦਾ ਟਾਈਮ ਪਾਸ ਕਰਦੀ ਰਹਿੰਦੀ ਆ, ਫਿਰ ਰੋਂਦੀ ਆ ਬੈਠੀ ਵੀ ਕੀ ਕਰਾਂ।
ਹੂੰ। ਹੂੰ।
ਤੇ ਪਾਣੀ ਫਿਰ ਦਿਨੇ ਉੱਠ ਕੇ ਮੈਂ ਬਾਹਰ ਕੱਢਦੀ ਆ।
ਤੇ ਇਸ ਤਰ੍ਹਾਂ ਦੇ ਫਿਰ ਜਦੋਂ ਗੰਦਾ ਪਾਣੀ ਆਉਂਦਾ ਏ, ਕੋਈ ਜ਼ਹਿਰੀਲੇ ਜਾਨਵਰ ਨਹੀਂ ਅੰਦਰ ਆਉਂਦੇ ਫਿਰ?
ਸੁੰਡੇ ਆਉਂਦੇ ਆ, ਆਡੇ ਆਡੇ ਸੁੰਡੇ ਆਉਂਦੇ ਆ, ਫਿਰ ਰੋਟੀ ਪਕਾਉਣ ਨੂੰ ਜੀ ਨਹੀਂ ਕਰਦਾ, ਬੜੀ ਮੈਂ ਦੁਖੀ ਆ ਵੀਰ।
ਹੂੰ।
ਹਾਂ।
ਤਾਂ ਅਸੀਂ ਐਨ ਆਰ ਆਈ ਵੀਰਾਂ ਨੂੰ ਅਪੀਲ ਕਰਾਂਗੇ ਕਿ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਡੀ ਵੀਡੀਓ ਵੇਖ ਕੇ ਕਿਸੇ ਗਰੀਬ ਦੀ ਮਦਦ ਕਰਦੇ ਹੋ, ਤੇ ਵਾਕਈ ਮਾਤਾ ਬਹੁਤ ਲੋੜਵੰਦ ਆ। ਕਹਿ ਸਕਦੇ ਹਾਂ ਕਿ ਕਮਰੇ ਇੱਕੋ ਕਮਰਾ ਹੈ, ਕੱਚੀ ਛੱਤ ਆ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ ਹੈ। ਗੰਦੇ ਨਾਲੀ ਨਾਲੀ ਦਾ ਵੀ ਪਾਣੀ ਗੰਦਾ ਆਉਂਦਾ ਹੈ, ਬਰਸਾਤ ਦਾ ਵੀ ਪਾਣੀ ਆਉਂਦਾ ਹੈ, ਤੇ ਹੈ ਵੀ ਤਿੰਨ ਫੁੱਟ ਨੀਵਾਂ ਕਮਰਾ ਹੈ, ਤੇ ਇਕੱਲੀ ਮਾਤਾ ਰਹਿੰਦੀ ਆ। ਇੱਕ ਦੋਹਤਾ ਦੋਹਤੀ ਰੱਖੇ ਨੇ। ਉਹਦੇ ਮਾਤਾ ਨੇ ਦੱਸਿਆ ਹੈ ਕਿ ਉਹਦੇ ਮਾਤਾ ਪਿਤਾ ਅੰਗਹੀਣ ਨੇ ਤੇ ਇਸ ਕਰਕੇ ਉਹਨਾਂ ਦੇ ਕੋਲ ਰੱਖਿਆ। ਛੋਟੇ ਬੱਚੇ ਨੇ, ਕਿਵੇਂ ਉਹ ਗ- ਗੁਜ਼ਾਰਾ ਕਰਦੇ ਨੇ। ਉਹਨਾਂ ਦੱਸਿਆ ਕਿ ਤਿੰਨਾਂ ਚੌਂ ਘਰਾਂ ਦੇ ਵਿੱਚ ਮੈਂ ਕੰਮ ਕਰਦੀ ਹਾਂ, ਫਿਰ ਘਰ ਦਾ ਗੁਜ਼ਾਰਾ ਚਲਾਉਂਦੀ ਹਾਂ। ਇਸ ਮਾਤਾ ਦਾ ਬੈਂਕ ਖਾਤਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਤੇ ਮੋਬਾਈਲ ਨੰਬਰ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਇਹ ਉਨਾਸੀ ਜ਼ੀਰੋ ਅਠਾਰਾਂ ਸਤਾਸੀ ਛੇ ਸੌ ਸੱਤ, seven nine zero one eight eight seven six zero seven ਇਸ ਮਾਤਾ ਦਾ ਨੰਬਰ ਆ। ਤਾਂ ਰਾਬਤਾ ਕਾਇਮ ਕਰਕੇ ਪਿੰਡ ਚਤਾਲਾ ਹੈ, ਤਰਨਤਾਰਨ ਦੇ ਬਿਲਕੁਲ ਨਜ਼ਦੀਕ ਆ, ਤਿੰਨ ਕਿਲੋਮੀਟਰ ਦੀ ਦੂਰੀ ਤੇ, ਤੇ ਇਸ ਮਾਤਾ ਦੀ ਜ਼ਰੂਰ ਮਦਦ ਕਰਿਓ। ਨਹੀਂ ਮਦਦ ਕਰ ਸਕਦੇ ਤੇ ਗੂਠੇ ਦੇ ਨਾਲ ਸ਼ੇਅਰ ਹੀ ਇੰਨੇ ਕੁ ਕਰ ਦਿਓ ਕਿ ਕਿਸੇ ਦਾਨੀ ਵੀਰ ਕੋਲੇ ਵੀਡੀਓ ਪਹੁੰਚ ਜਾਵੇ ਤੇ ਉਹ ਮਾਤਾ ਲਈ ਰੱਬ ਬਣ ਕੇ ਬੌੜੇ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।